ਪ੍ਰੈਸ ਵਾਲੇ ਵੀਰਾਂ ਨੂੰ ਸਾਡੇ ਕਾਂਗਰਸ ਦਫ਼ਤਰ ਪਹੁੰਚਣ ਤੇ ਜੀ ਆਇਆਂ ਕਹਿੰਦੇ ਹਾਂ। ਸਾਡੇ ਲੋਕ ਸਭਾ ਦੇ ਇੰਚਾਰਜ ਸਰਦਾਰ ਹਰਦਿਆਲ ਸਿੰਘ ਕੰਬੋਜ ਜੀ, ਉਹ ਵਿਸ਼ੇਸ਼ ਤੌਰ ਤੇ ਤੁਹਾਡੇ ਨਾਲ ਰੂਬਰੂ ਹੋਣ। ਉਹਨਾਂ ਦੇ ਨਾਲ ਸ਼੍ਰੀ ਕ੍ਰਿਸ਼ਨ ਸ਼ਰਮਾ ਜੀ, AICC ਤੋਂ ਡਿਸਟ੍ਰਿਕਟ ਕੋਆਰਡੀਨੇਟਰ ਬਠਿੰਡੇ ਲੱਗੇ ਨੇ, ਉਹਨਾਂ ਦਾ ਵੀ ਅਸੀਂ ਇੱਥੇ ਆਉਣ ਤੇ ਜੀ ਆਇਆਂ ਕਹਿੰਦੇ ਹਾਂ। ਸਮੁੱਚੀ ਕਾਂਗਰਸ ਪਾਰਟੀ ਦੇ ਲੀਡਰ ਸਾਹਿਬਾਨ, ਅਹੁਦੇਦਾਰ ਸਾਹਿਬਾਨ, ਉਹ ਵੀ ਸਾਰੇ ਨਾਲ ਹਾਜ਼ਰ ਨੇ। ਤਾਂ ਹੁਣ ਮੈਂ ਬੇਨਤੀ ਕਰਦਾ ਕੰਬੋਜ ਸਾਹਿਬ ਨੂੰ ਕਿ ਉਹ ਆਪਦਾ ਜੋ ਵੀ ਪ੍ਰੋਗਰਾਮ ਹੈ part.
Thank you very much ਜੀ। ਪਹਿਲਾਂ ਤਾਂ ਮੈਂ ਤੁਹਾਡਾ ਬਠਿੰਡੇ ਦੀ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ ਕਰਦਾ। ਤੇ ਅੱਜ ਦਾ ਜਿਹੜਾ ਅਸੀਂ ਇਹ ਤੁਹਾਨੂੰ ਸੱਦਿਆ ਹੈ, 11 ਤਰੀਕ ਨੂੰ ਆਲ ਇੰਡੀਆ ਕਾਂਗਰਸ ਕਮੇਟੀ ਦੇ ਪ੍ਰਧਾਨ ਸ੍ਰੀ ਮੱਲਿਕਾਰਜੁਨ ਖੜਗੇ ਜੀ ਸਮਰਾਲਾ ਵਿਖੇ ਪਹੁੰਚ ਰਹੇ। ਇਹ ਇੱਕ ਕਨਵੈਨਸ਼ਨ ਹੈ, ਨਾ ਕਿ ਰੈਲੀ। ਜਿਹੜਾ ਪਿਛਲੇ 2 ਸਾਲ ਤੋਂ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਰਾਜਾ ਵੜਿੰਗ ਜੀ ਦੀ ਅਗਵਾਈ ਦੇ ਅੰਦਰ ਪੰਜਾਬ ਦੇ ਕਾਂਗਰਸ ਦੇ ਢਾਂਚੇ ਨੂੰ ਮਜ਼ਬੂਤ ਕੀਤਾ, ਉਹ ਸਾਰੇ ਵਰਕਰਾਂ ਨੂੰ ਸਪੈਸ਼ਲੀ ਮਿਲਣ ਦੇ ਲਈ ਖੜਗੇ ਸਾਹਿਬ 11 ਤਰੀਕ ਨੂੰ ਪੰਜਾਬ 'ਚ ਪਹੁੰਚ ਰਹੇ। ਇੱਕ ਬਹੁਤ ਵਧੀਆ ਸੰਗਠਨ ਦਾ ਢਾਂਚਾ ਜਿਹੜਾ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦਾ ਬਣਾਇਆ ਗਿਆ। ਮੈਂ ਤੁਹਾਨੂੰ ਥੋੜਾ ਬਰੀਫ ਕਰਾਂ ਕਿ ਸਾਡੇ ਕੋਲ 29 ਜ਼ਿਲ੍ਹਾ ਕਾਂਗਰਸ ਕਮੇਟੀਆਂ ਨੇ, ਡਿਸਟ੍ਰਿਕਟ ਕਾਂਗਰਸ ਕਮੇਟੀ 29 ਨੇ, 29, ਅਤੇ ਜਿਹਦੇ ਵਿੱਚ ਲਗਭਗ 26.5, 2700 ਅਹੁਦੇਦਾਰ ਨੇ ਡਿਸਟ੍ਰਿਕਟ ਕਾਂਗਰਸ ਕਮੇਟੀ। ਕਿਸੇ ਦੇ ਅੰਦਰ ਛੋਟੀ ਕਮੇਟੀ ਆ, 50-60 ਹੋ ਸਕਦੇ, ਕਿਸੇ ਦੇ ਵੱਡਾ ਜ਼ਿਲ੍ਹਾ 100 ਵੀ ਹੋ ਸਕਦਾ। ਨੀਅਰ ਅਬਾਊਟ ਤਾਂ 200, 2700 ਦੇ ਨੇੜੇ, 26.5 ਜਾਂ 2700 ਦੇ ਵਿੱਚ ਡਿਸਟ੍ਰਿਕਟ ਕਾਂਗਰਸ ਕਮੇਟੀ ਦੇ ਅਹੁਦੇਦਾਰ। ਉਹ ਤੋਂ ਬਾਅਦ ਬਲਾਕ ਕਾਂਗਰਸ ਕਮੇਟੀ, ਬਲਾਕ ਕਾਂਗਰਸ ਕਮੇਟੀਆਂ ਜਿਹੜੀਆਂ ਸਾਡੀਆਂ 290 ਪੰਜਾਬ ਦੇ ਅੰਦਰ ਬਲਾਕ ਕਾਂਗਰਸ ਕਮੇਟੀਆਂ ਦੇ ਪ੍ਰਧਾਨ ਨੇ ਜਿਹੜੇ ਬਣਾਏ ਗਏ।
ਕਿਸੇ ਹਲਕੇ ਦੇ ਅੰਦਰ ਵੈਸੇ ਦੋ ਬਲਾਕ ਕਾਂਗਰਸ ਬਣੇ ਹੋਏ ਹੈਗੇ ਆ, ਕਈ ਜਿਵੇਂ ਵੱਡੇ ਨੇ ਸ਼ਹਿਰ ਨੇ, ਉਹਨਾਂ ਦੇ ਅੰਦਰ ਤਿੰਨ, 290 ਜਿਹੜੇ ਬਲਾਕ ਨੇ ਇਹ ਬਣੇ ਹੋਏ ਨੇ ਅਤੇ ਹਰ ਬਲਾਕ ਦੀ 31 31 ਮੈਂਬਰੀ ਕਮੇਟੀ ਹੈ ਜਿਹੜੀ ਬਣੀ, 31 31 ਮੈਂਬਰ ਦੀ ਕਮੇਟੀ ਜਿਹੜੀ ਬਣੀ ਹੋਈ ਆ। ਤਾਂ ਉਹ ਵੀ ਕੁੱਲ ਮਿਲਾ ਕੇ ਸਾਡੇ ਕੋਲ 9000 ਦੇ ਨੇੜੇ, 87 8800 ਜਿਹੜਾ ਬਲਾਕ ਕਾਂਗਰਸ ਕਮੇਟੀਆਂ ਦੇ ਆਫਿਸ ਬੀਅਰਰ ਨੇ, ਵਾਈਸ ਪ੍ਰੈਜ਼ੀਡੈਂਟ ਨੇ, ਜਨਰਲ ਸੈਕਟਰੀ ਨੇ, ਮੈਂਬਰ। ਇਸੇ ਤਰੀਕੇ ਦੇ ਨਾਲ ਪਹਿਲੀ ਵਾਰੀ ਹੋਇਆ ਕਿ ਅਸੀਂ ਸੰਗਠਨ ਨੂੰ ਨਿਚਲੇ ਪੱਧਰ ਤੇ ਮਜ਼ਬੂਤ ਕਰਨ ਦੇ ਲਈ, ਇਹ ਪਹਿਲੀ ਵਾਰ ਹੋਇਆ ਇਹ ਕਿ ਉਹਨੂੰ ਅਸੀਂ ਨਿਚਲੇ ਪੱਧਰ ਤੇ ਲੈ ਕੇ ਗਏ ਹਾਂ, ਬੂਥ ਲੈਵਲ ਤੱਕ, ਬੂਥ ਲੈਵਲ ਤੱਕ ਲੈ ਕੇ ਗਏ ਹਾਂ, ਉਹਨੂੰ ਵੀ ਡੀਸੈਂਟਰਲਾਈਜ਼ ਕੀਤਾ ਬਲਾਕਾਂ ਨੂੰ ਤੇ ਕਿਸੇ ਵੀ ਹਰ ਬਲਾਕ ਦੇ ਅੰਦਰ ਕੋਸ਼ਿਸ਼ ਕੀਤੀ ਗਈ ਹੈ ਕਿ ਪੰਜ ਪੰਜ ਜਿਹੜੇ ਮੰਡਲ ਆ ਉਹ ਬਣਾਏ। ਹਰ 20 ਬੂਥ ਦੇ ਪਿੱਛੇ ਇੱਕ ਮੰਡਲ ਕਮੇਟੀ ਬਣਾਈ। ਕੁਛ ਹਲਕੇ ਐਸੇ ਆ ਜਿਨ੍ਹਾਂ ਦੇ ਅੰਦਰ 225, 250 ਬੂਥ ਵੀ ਨੇ, ਉੱਥੇ 12 ਮੰਡਲ ਕਮੇਟੀਆਂ ਜਿਹੜੀਆਂ ਬਣਾਈਆਂ। ਸੋ ਉਹ ਕੁੱਲ ਜਿਹੜੀਆਂ ਟੋਟਲ ਜਿਹੜੇ ਬਣਾਏ ਗਏ ਹੈਗੇ ਆ, ਹਰ ਬੂਥ ਜਿਹੜੀ ਮੰਡਲ ਦੀ ਕਮੇਟੀ ਬਣੀ ਆ, ਉਹਦਾ ਨੀਅਰ ਅਬਾਊਟ ਪੰਜਾਬ ਦੇ ਅੰਦਰ ਕੋਈ 24,000 ਜਿਹੜੇ ਅਹੁਦੇਦਾਰ ਬਣਾਏ ਗਏ ਵਰਕਰ, ਬੂਥ ਲੈਵਲ, ਪਿੰਡ ਲੈਵਲ ਤੋਂ, ਉਹ ਜਿਹੜਾ 24,000 ਜਿਹੜਾ ਦੇ ਲਗਭਗ ਜਿਹੜਾ ਉਹ ਵਰਕਰ। ਇਹ ਕੁੱਲ ਮਿਲਾ ਕੇ ਜਿਹੜਾ ਸਾਡਾ ਇਹ ਕੋਈ 35,000 ਅਸੀਂ ਪਿਛਲੇ 2 ਸਾਲਾਂ ਦੇ ਅੰਦਰ ਬੂਥ ਲੈਵਲ ਤੋਂ ਉੱਪਰਲੇ ਲੈਵਲ ਤੱਕ ਜਿਹੜਾ ਵਰਕਰ ਆ ਉਹ ਤਿਆਰ ਕੀਤਾ ਅਤੇ ਉਹਦੀ ਕਨਵੈਨਸ਼ਨ ਰੱਖੀ ਗਈ ਹੈ, ਵਰਕਰਸ ਕਨਵੈਨਸ਼ਨ। ਕਈ ਵਾਰੀ ਸੋਚਦੇ ਆਪਾਂ ਰੈਲੀ ਰੱਖ ਦਿੰਦੇ ਆ, that's not a rally, that's a convention of the workers. 11 ਤਰੀਕ ਨੂੰ ਸਮਰਾਲਾ ਵਿਖੇ ਅਤੇ ਵੱਡੀ ਗਿਣਤੀ ਦੇ ਵਿੱਚ ਪੂਰੇ ਪੰਜਾਬ ਦੇ ਅੰਦਰੋਂ ਜਿਹੜੇ ਵਰਕਰ ਨੇ ਉੱਥੇ ਪਹੁੰਚ ਰਹੇ। ਸੋ ਮੈਨੂੰ ਖੁਸ਼ੀ ਹੈ ਇਹ ਦੱਸਦਿਆਂ ਕਿਉਂਕਿ ਮੈਨੂੰ ਵੀ ਮੈਂ ਸਟੂਡੈਂਟ ਪੋਲਿਟਿਕਸ ਦੇ ਵਿੱਚੋਂ ਨਿਕਲ ਕੇ ਆਇਆ ਹਾਂ, ਨੀਅਰ ਅਬਾਊਟ 40 ਇਅਰਸ।
ਤੋਂ ਮੈਂ ਸੰਗਠਨ 'ਚ ਕੰਮ ਕਰ ਰਿਹਾ। 20 ਸਾਲ ਮੈਂ ਵੀ ਪਾਰਟੀ ਦਾ ਪ੍ਰੈਜ਼ੀਡੈਂਟ ਪਟਿਆਲੇ ਦਾ ਮੈਂ ਰਿਹਾ, 6 ਵਾਰ ਪ੍ਰਧਾਨ ਬਣਿਆ। ਪਰ ਮੈਂ ਇਹ ਢਾਂਚਾ ਜਿਹੜਾ ਬਣਾਇਆ ਹੈ, ਇਹ ਪਹਿਲੀ ਵਾਰੀ ਬਣਿਆ ਤੇ ਮੈਨੂੰ ਬੜੀ ਖੁਸ਼ੀ ਹੈ ਇਸ ਗੱਲ ਦੀ ਕਿ ਅਸੀਂ ਇੱਥੇ ਨਹੀਂ ਰੁਕੇ, ਇਹ ਤੋਂ ਅੱਗੇ ਅਸੀਂ ਬੂਥ ਲੈਵਲ ਤੇ ਵੀ ਗਏ ਹਾਂ। ਬੂਥ ਲੈਵਲ ਏਜੰਟ ਬਣਾਏ, BLA, ਉਹ ਵੀ ਕੁਛ ਬਲਾਕਸ ਛੱਡ ਕੇ, ਸਾਡੇ ਹਲਕੇ ਛੱਡ ਕੇ, ਉਹ ਵੀ ਨੀਅਰ ਅਬਾਊਟ ਕੰਪਲੀਸ਼ਨ ਤੇ। ਸੋ ਬਹੁਤ ਵਧੀਆ ਤਰੀਕੇ ਦਾ ਜਿਹੜਾ ਸਾਡਾ ਸੰਗਠਨ ਆ, ਉਹ ਬਣਿਆ। ਇਹ ਤੋਂ ਇਲਾਵਾ ਹੁਣ ਅਸੀਂ ਅੱਗੇ ਜਿੰਨੇ ਵੀ ਸਾਡੇ ਮੰਡਲ ਨੇ, ਉਹਨਾਂ ਦੇ ਅਸੀਂ WhatsApp group ਬਣਾਉਂਦੇ ਆ। ਇਹ ਡਿਸਟ੍ਰਿਕਟ ਕਾਂਗਰਸ ਕਮੇਟੀ, ਬਲਾਕ ਕਾਂਗਰਸ ਕਮੇਟੀਆਂ ਨੂੰ ਇਹ ਹਦਾਇਤ ਕੀਤੀ ਗਈ ਹੈ ਕਿ ਵਿਦਇਨ 10 ਡੇਜ਼ ਹਰ ਜਿਹੜੀ ਮੰਡਲ ਕਮੇਟੀ ਦਾ ਇੱਕ WhatsApp group ਬਣਾਇਆ ਜਾਵੇ। ਉਹਦੇ ਲਈ ਜਿਹੜੇ ਅਸੀਂ ਡਿਸਟ੍ਰਿਕਟ ਲੈਵਲ ਤੇ ਕੋਆਰਡੀਨੇਟਰ ਲਾਏ ਆ, ਕ੍ਰਿਸ਼ਨ ਕੁਮਾਰ ਜੀ, ਇਹ ਇਹਨਾਂ ਨੂੰ ਦਿੱਲੀ ਤੋਂ ਇਸ ਡਿਸਟ੍ਰਿਕਟ ਕਾਂਗਰਸ ਕਮੇਟੀ ਦੇ ਉੱਤੇ ਕਨਵੀਨਰ ਲਾਇਆ ਗਿਆ ਹੈ, ਕੋਆਰਡੀਨੇਟਰ ਲਾਇਆ ਗਿਆ ਹੈ ਕਿ ਜਿਹੜਾ ਉਹ ਕੰਮ ਨੂੰ ਰੁਕਣ ਨਹੀਂ ਦੇਣਾ, ਕੰਮ ਨੂੰ ਹੋਰ ਵੀ ਅੱਗੇ ਵਧਾਉਣਾ। ਇਸ ਤਰੀਕੇ ਦੇ ਨਾਲ ਜਿਹੜਾ ਇਹ ਹੈ ਕਿ ਅਸੀਂ ਸਾਰੇ ਵਰਕਰਸ ਨੂੰ ਜਦੋਂ ਇੱਕ ਮੈਸੇਜ ਸਾਨੂੰ ਚਾਹੇ AICC ਦਾ, PCC ਦਾ ਆਉਂਦਾ, ਤਾਂ ਸਾਡੀ ਇਹ ਕੋਸ਼ਿਸ਼ ਹੋਵੇ ਕਿ ਇੱਕ ਘੰਟੇ ਦੇ ਅੰਦਰ ਅੰਦਰ ਸਾਰੇ ਵਰਕਰਾਂ ਤੱਕ ਉਹ ਸੁਨੇਹਾ ਚਲਿਆ ਜਾਵੇ, ਕਿਉਂਕਿ ਅੱਜ ਹਰ ਬੰਦੇ ਦੇ ਹੱਥ 'ਚ ਮੋਬਾਈਲ ਹੈ ਔਰ ਉਹ WhatsApp ਕਰ। ਸੋ ਇਹ ਸਾਰੀਆਂ ਡਿਸਟ੍ਰਿਕਟ ਕਾਂਗਰਸ ਕਮੇਟੀ ਦੇ WhatsApp group ਬਣਨਗੇ, ਬਲਾਕ ਕਾਂਗਰਸ ਕਮੇਟੀਆਂ ਦੇ ਜਿਹੜੀ 31 31 ਮੈਂਬਰੀ ਨੇ, ਉਹਨਾਂ ਦੇ WhatsApp group ਬਣਨਗੇ ਤੇ ਇਸੇ ਤਰੀਕੇ ਦੇ ਨਾਲ ਜਿਹੜੀਆਂ ਮੰਡਲ ਕਮੇਟੀਆਂ ਨੇ, ਉਹਨਾਂ ਦੇ ਜਿਹੜੇ ਹੈਗੇ ਆ ਉਹ WhatsApp group ਜਿਹੜੇ ਉਹ ਬਣਾਏ ਜਾਣਗੇ। ਤੇ ਜਿਹੜਾ ਬਲਾਕ ਲੈਵਲ ਏਜੰਟ ਦਾ ਕੰਮ ਆ, ਉਹ ਸਾਰੀ ਪੋਲਿੰਗ ਦੀ ਜ਼ਿੰਮੇਵਾਰੀ ਜਿਹੜੀ ਹੈ ਉਹ ਬਲਾਕ ਲੈਵਲ ਏਜੰਟ ਦੀ ਬਣਦੀ ਹੈ with the coordination of the mandal committee workers। ਤੇ ਉਹਨੇ ਆਪਣਾ ਬੂਥ ਸਵੇਰ ਤੋਂ ਲੈ ਕੇ ਸ਼ਾਮ ਤੱਕ, ਜਦੋਂ ਤੱਕ ਕੰਪਲੀਟ ਨਹੀਂ ਹੁੰਦੀ ਪੋਲਿੰਗ, ਉਹ ਉੱਥੇ ਹਾਜ਼ਰ ਰਹੇਗਾ ਅਤੇ ਸਾਰੀ ਰਿਸਪੌਂਸਿਬਿਲਟੀ ਉਹ ਜਿਹੜਾ ਬੂਥ ਲੈਵਲ ਏਜੰਟ ਹੈ, ਸਾਡੇ ਹਾਰਡ ਕੋਰ ਜਿਹੜੇ ਵਰਕਰ ਹੈਗੇ ਆ, ਉਹਨਾਂ ਨੂੰ ਅਸੀਂ ਜ਼ਿੰਮੇਵਾਰੀ ਦਿੱਤੀ ਹੈ, ਦੇਣ ਜਾ ਰਹੇ ਹਾਂ।
ਸੋ ਇਹਦੇ ਲਈ ਮੈਂ ਤੁਹਾਡੇ ਨਾਲ ਗੱਲਬਾਤ ਕਰਨ ਦੇ ਲਈ ਇੱਥੇ ਆਇਆ। ਪ੍ਰਧਾਨ ਸਾਹਿਬ ਆਲਰੇਡੀ, ਗਰਗ ਸਾਹਿਬ, ਉਹਨਾਂ ਦੀ ਪੂਰੀ ਟੀਮ, ਮੈਂ ਪਿੱਛੇ ਵੀ ਆਇਆ ਸੀ, ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜੇ ਕੰਮ ਉਹ ਕਰ ਰਹੇ ਹੈਗੇ ਆ। ਮੈਨੂੰ ਬਤੌਰ ਇਸ ਪਾਰਲੀਮੈਂਟ ਹਲਕੇ ਦਾ ਆਲ ਇੰਡੀਆ ਕਾਂਗਰਸ ਕਮੇਟੀ ਨੇ ਕੋਆਰਡੀਨੇਟਰ ਲਗਾਇਆ। ਮੈਂ ਕੁਝ ਦਿਨ ਪਹਿਲਾਂ ਵੀ ਇਹ ਸਾਰੀ ਜਿਹੜੀ ਇੱਥੇ ਮੀਟਿੰਗ ਲੈ ਕੇ ਗਿਆ ਸੀ, ਇਹ ਸਾਰੀਆਂ ਗੱਲਾਂ ਮੈਂ ਇਹਨਾਂ ਨੂੰ ਦੱਸ ਕੇ ਗਿਆ ਸੀ। ਤੇ ਇਹ ਤੋਂ ਪਹਿਲਾਂ ਜਿਹੜੇ ਮੈਂ ਹੁਣ ਮਾਨਸਾ ਜਾ ਕੇ ਆਇਆ ਤੇ ਮਾਨਸਾ ਦਾ ਸਰਦੂਲਗੜ੍ਹ ਦਾ ਜਿਹੜਾ ਉੱਥੇ ਅਸੀਂ ਵੱਡੀ ਮੀਟਿੰਗ ਜਿਹੜੀ ਲੈ ਕੇ ਆਏ ਆ ਤੇ ਅਗਲੇ 2-3 ਦਿਨਾਂ ਦੇ ਅੰਦਰ ਫਿਰ 2-3 ਹਲਕਿਆਂ ਦੇ ਅੰਦਰ ਅਸੀਂ ਵੱਡੀਆਂ ਮੀਟਿੰਗਾਂ ਜਿਹੜੀਆਂ ਉਹ ਜਿਹੜੇ ਸਾਡੇ ਕੋਆਰਡੀਨੇਟਰ ਨੇ ਲੱਗੇ ਹੋਏ ਉਹਨਾਂ ਦੇ ਰਾਹੀਂ ਜਿਹੜੀਆਂ ਵੱਡੀਆਂ ਮੀਟਿੰਗਸ ਜਿਹੜੀਆਂ ਅਸੀਂ ਕਰਨ ਜਾ ਰਹੇ ਹਾਂ। ਵਰਕਰਾਂ 'ਚ ਬਹੁਤ ਜ਼ਿਆਦਾ ਹੌਸਲਾ ਹੈ, ਬਹੁਤ ਭਾਰੀ ਹੌਸਲਾ। ਤੇ ਮੈਂ ਜਿਹੜੀ ਸਰਦੂਲਗੜ੍ਹ ਦੀ ਮੀਟਿੰਗ ਦੇਖ ਕੇ ਮੈਨੂੰ ਬੜਾ ਮਤਲਬ ਕਿ ਮਨ ਨੂੰ ਪ੍ਰਸੰਨਤਾ ਹੋਈ ਇਸ ਗੱਲ। ਕਾਰਨ ਇਹ ਹੈ ਇਹਦਾ ਕਿ ਜਿਹੜੀ ਪਿੱਛੇ 2 ਸਾਲ ਪਹਿਲਾਂ ਪੰਜਾਬ ਦੇ ਲੋਕਾਂ ਨੂੰ ਝੂਠ ਬੋਲ ਕੇ ਸਰਕਾਰ ਬਣਾਈ ਸੀ, ਗੁੰਮਰਾਹ ਕੀਤਾ ਗਿਆ ਸੀ, ਸੋ ਲੋਕ ਅੱਜ ਪੰਜਾਬ ਦੇ ਠੱਗੇ ਠੱਗੇ ਮਹਿਸੂਸ ਕਰਦੇ। ਉਹ ਇਹ ਸੋਚਦੇ ਆ ਕਿ ਸਾਨੂੰ ਇਹਨਾਂ ਨੇ ਬਹੁਤ ਜ਼ਿਆਦਾ ਵੱਡੇ ਪੱਧਰ ਦੇ ਉੱਤੇ ਸਬਜ਼ ਬਾਗ ਦਿਖਾ ਕੇ ਬੇਵਕੂਫ ਬਣਾਉਣ ਦੀ ਕੋਸ਼ਿਸ਼ ਕੀਤੀ। ਉਹਨਾਂ ਦੇ ਵਿੱਚ ਜਿਹੜਾ ਨੌਜਵਾਨ ਅਤੇ ਖਾਸ ਕਰਕੇ ਸਾਡੀਆਂ ਮਹਿਲਾਵਾਂ ਨੇ ਜਿਹੜੀਆਂ, ਉਹਨਾਂ ਦੇ ਦਿਲਾਂ ਦੇ ਅੰਦਰ ਬਹੁਤ ਜ਼ਿਆਦਾ ਗੁੱਸਾ ਹੈ, ਕਿਉਂਕਿ ਇਹ ਸਰਕਾਰ ਕਿਸੇ ਨੂੰ ਦੇਣ 'ਚ ਤਾਂ ਦਿੱਤਾ ਕੁਛ ਨਹੀਂ, ਪਰ ਜਿਹੜੇ ਹਾਲਾਤ ਬੁਰੇ ਪੰਜਾਬ ਦੇ ਪੈਦਾ ਕੀਤੇ ਆ, ਉਹਦੇ ਲਈ ਮੈਂ ਇੱਕ ਇੱਕ ਘਟਨਾ ਦੇ ਬਾਰੇ ਤੁਹਾਨੂੰ ਦੱਸਾਂ ਤਾਂ ਉਹ ਤੁਹਾਡੇ ਸਾਹਮਣੇ ਹੈ। ਔਰ ਤੁਸੀਂ ਇਹ ਦੇਖੋ ਕਿ ਜਿਹੜੇ ਲੋਕ ਇਹਨਾਂ ਨੂੰ ਬਣਾਉਣ ਵਾਲੇ ਸੀ, ਜਿਹੜੇ ਸਾਡੇ ਵਿਰੁੱਧ ਪ੍ਰਚਾਰ ਕਰਿਆ ਕਰਦੇ ਸੀ, ਅੱਜ ਸਭ ਤੋਂ ਜ਼ਿਆਦਾ ਮਾਰ, ਜੇ ਮੈਂ ਇਹ ਨਹੀਂ ਕਹਿੰਦਾ ਕਿ ਕਾਂਗਰਸ ਵਾਲਿਆਂ ਨੂੰ ਨਹੀਂ ਪੈ ਰਹੀ, ਉਹਨਾਂ ਨੂੰ ਵੀ ਤੁਸੀਂ ਤੁਹਾਡੇ ਸਾਹਮਣੇ ਆ। ਜੇ ਅੱਜ ਇੱਥੇ ਇੱਕ ਪਰਚਾ ਦਰਜ ਹੁੰਦਾ, ਉਹਦੀ ਜ਼ਮਾਨਤ ਲੈ ਕੇ ਆਉਂਦੇ ਆ, ਨਾਲ ਦੀ ਨਾਲ ਦੂਜਾ ਪਰਚਾ ਦਰਜ ਹੁੰਦਾ, ਫਿਰ ਤੀਜਾ ਹੁੰਦਾ, ਫਿਰ ਚੌਥਾ ਹੁੰਦਾ, ਫਿਰ ਪੰਜਵਾਂ ਹੁੰਦਾ। ਇਹ ਕਸੇ ਅਸੀਂ ਆਪਣੀ ਪੋਲੀਟੀਕਲ ਲਾਈਫ ਦੇ ਅੰਦਰ ਕਦੇ ਦੇਖਿਆ ਨਹੀਂ ਸੀ।
ਇਹ ਸਰਕਾਰ ਲੋਕਾਂ ਦਾ ਇਹਨਾਂ ਮੁੱਦਿਆਂ ਤੋਂ ਭਟਕਾ ਕੇ ਜਿਹੜੇ ਅਸਲੀ ਮੁੱਦੇ ਆ ਪੰਜਾਬ ਦੇ, ਉਹ ਪੁੱਠੇ ਰਸਤੇ ਨੂੰ ਤੁਰੀ ਪਈ ਹੈ ਕਿ ਅਸੀਂ ਪੰਜਾਬ ਦੇ ਲੋਕਾਂ ਨੂੰ ਕੁੱਟ ਕੇ ਅਸੀਂ ਸਿੱਧਾ ਕਰ ਲਾਂਗੇ। ਇਹ ਇਹਨਾਂ ਦਾ ਭੁਲੇਖਾ। ਬੜੇ ਰੈਵੋਲੂਸ਼ਨਰੀ ਲੋਕ ਆ ਪੰਜਾਬ ਦੇ, ਇਹਨਾਂ ਨੇ ਜੰਗੇ ਆਜ਼ਾਦੀ ਦੀਆਂ ਲੜਾਈਆਂ ਦੇ ਵਿੱਚ ਵੀ ਬਹੁਤ ਵੱਡਾ ਯੋਗਦਾਨ ਪਾਇਆ। ਉਸ ਤੋਂ ਇਲਾਵਾ ਜਿੰਨੀਆਂ ਵੀ ਦੇਸ਼ ਦੀ ਖਾਤਰ ਵੱਡੀਆਂ ਐਜੀਟੇਸ਼ਨ ਹੋਈਆਂ, ਸਭ ਤੋਂ ਜ਼ਿਆਦਾ ਜਿਹੜਾ ਰੋਲ ਸੀ ਉਹ ਪੰਜਾਬੀਆਂ ਦਾ ਰਿਹਾ। ਇਹ ਭੁੱਲ ਜਾਣ ਆਪ ਵਾਲੇ ਕਿ ਅਸੀਂ ਪੰਜਾਬ ਦੇ ਲੋਕਾਂ ਦੀ ਆਵਾਜ਼ ਨੂੰ ਬੰਦ ਕਰਾ।